ਮੇਰੇ ਪੀਰ ਜਹੀ, ਮੇਰੇ ਮੁਰਸ਼ਿਦ ਜਹੀ ਸਰਕਾਰ ਨਹੀਂ, ਹੋਰ ਦਿਸਦਾ ਗਰੀਬਾਂ ਦਾ ਯਾਰ ਨਹੀਂ।
ਮੇਰੇ ਪੀਰ ਜਹੀ ਸਰਕਾਰ ਨਹੀਂ, ਹੋਰ ਦਿਸਦਾ ਗਰੀਬਾਂ ਦਾ ਯਾਰ ਨਹੀਂ।
ਮੇਰੇ ਪੀਰ ਜਹੀ ਸਰਕਾਰ ਨਹੀਂ, ਹੋਰ ਦਿਸਦਾ ਗਰੀਬਾਂ ਦਾ ਯਾਰ ਨਹੀਂ। ਉਹਨੂੰ ਰੱਬ ਵੀ ਦਿੰਦਾ ਹਾਰ ਨਹੀਂ, ਜਿਹੜਾ ਖਵਾਜਾ ਤੇ ਸੁੱਟ ਡੋਰ ਦੇਵੇ।
ਉਹਨੂੰ ਰੱਬ ਵੀ ਦਿੰਦਾ ਹਾਰ ਨਹੀਂ, ਜਿਹੜਾ ਮੁਰਸ਼ਦ ਤੇ ਸੁੱਟ ਡੋਰ ਦੇਵੇ।
ਖਵਾਜਾ ਏ ਖਵਾਜਗਾਨ ਖਵਾਜਾ ਮੁਈਨੁੱਦੀਨ ਚਿਸ਼ਤੀ ਰਹਿਮਤੁੱਲਾਹ ਅਲੈਹ ਆਪ ਇੱਕ ਨਗਰੀ ਦੇ ਵਿੱਚ ਤਸ਼ਰੀਫ ਲੈ ਕੇ ਆ ਜਾਂਦੇ ਨੇ। ਨਗਰੀ ਦੇ ਵਿੱਚ ਆਏ ਤਾਂ ਉਹ ਜਿਹੜੀ ਨਗਰੀ ਹੈ ਉਹ ਸਾਰੀ ਖਵਾਜਾ ਮੁਈਨੁੱਦੀਨ ਚਿਸ਼ਤੀ ਰਹਿਮਤੁੱਲਾਹ ਅਲੈਹ ਦੀ ਮੁਰੀਦ, ਸਾਰੇ ਮੁਰੀਦਾਂ ਦੀ ਨਗਰੀ। ਸਾਰੇ ਕਿਸੇ ਦੋਸਤ ਨੇ ਜਾ ਕੇ ਦੱਸਤਾ ਕਿ ਆਪਣੀ ਨਗਰੀ ਤੋਂ ਬਾਹਰਲੇ ਪਾਸੇ ਖਵਾਜਾ ਮੁਈਨੁੱਦੀਨ ਚਿਸ਼ਤੀ ਰਹਿਮਤੁੱਲਾਹ ਅਲੈਹ ਆਏ। ਸਾਰੇ ਮੁਰੀਦਾਂ ਨੂੰ ਚਾਅ ਚੜ ਗਿਆ ਕਿ ਐਸੇ ਹਿੰਦਲ ਵਲੀ, ਹਿੰਦੁਸਤਾਨ ਦੇ ਅਵਤਾਰ ਨਾਇਬੇ ਰਸੂਲ ਸਾਡੀ ਨਗਰੀ ਦੇ ਵਿੱਚ ਤਸ਼ਰੀਫ ਲੈ ਕੇ ਆਏ ਨੇ। ਜਦ ਸਾਰੇ ਮੁਰੀਦਾਂ ਨੂੰ ਖੁਸ਼ੀ ਹੋਈ ਕਿ ਆਪਣੀ ਨਗਰੀ ਦੇ ਵਿੱਚ ਖਵਾਜਾ ਮੁਈਨੁੱਦੀਨ ਚਿਸ਼ਤੀ ਆਏ ਨੇ, ਹਾਂ, ਸਾਰੇ ਮੁਰੀਦਾਂ ਨੇ ਕਹਿ ਦਿੱਤਾ ਕਿ ਵੱਡੇ ਮੁਕੱਦਰ ਨੇ ਸਾਡੇ, ਵੱਡੇ ਭਾਗ ਨੇ, ਤੁਸੀਂ ਅੱਜ ਸ਼ਾਮ ਦਾ ਖਾਣਾ ਸਾਡੇ ਮੁਰੀਦਾਂ ਵੱਲੋਂ ਦਾਵਤ ਮਨਜ਼ੂਰ ਕਰੋ।
ਧਿਆਨ ਦਿਓ। ਆਹਾ।
ਉਸ ਵੇਲੇ ਸਾਰੇ ਮੁਰੀਦਾਂ ਨੇ ਦਾਵਤ ਕੀਤੀ ਖਵਾਜਾ ਜੀ ਨੂੰ, ਲੇਕਿਨ ਖਵਾਜਾ ਜੀ ਨੇ ਇੱਕ ਸਵਾਲ ਰੱਖ ਦਿੱਤਾ ਕਿ ਕਹਿੰਦੇ ਵੀ ਦੋਸਤੋ, ਅਸੀਂ ਤਾਂ ਖਾਣਾ ਖਾ ਲਵਾਂਗੇ ਜੈਸਾ ਕੈਸਾ ਹੋਊਗਾ, ਲੇਕਿਨ ਸਾਡੇ ਨਾਲ ਸਾਡਾ ਸ਼ੇਰ ਹੈ, ਸਾਡੇ ਸ਼ੇਰ ਦੀ ਖੁਰਾਕ ਦਾ ਵੀ ਇੰਤਜ਼ਾਮ ਕਰਨਾ ਪਊ।
ਆਹਾ। ਵਾਹ ਵਾਹ।
ਉਸ ਵੇਲੇ ਮੁਰੀਦ ਕਹਿਣ ਲੱਗੇ, ਕਹਿੰਦੇ ਖਵਾਜਾ ਜੀ ਕੋਈ ਗੱਲ ਨਹੀਂ, ਸ਼ੇਰ ਦੀ ਖੁਰਾਕ ਦਾ ਵੀ ਇੰਤਜ਼ਾਮ ਹੋ ਜਾਊਗਾ।
ਆਹਾ।
ਕਹਿੰਦੇ ਕੀ? ਕਹਿੰਦੇ ਜੀ ਕੋਈ ਭੇਡ ਬੱਕਰੀ ਦਾ ਇੰਤਜ਼ਾਮ ਕਰ ਦਾਂਗੇ, ਕਿਉਂਕਿ ਸ਼ੇਰ ਚਾਹੇ ਕਿੰਨਾ ਵੀ ਭੁੱਖਾ ਹੋਵੇ ਘਾਹ ਨਹੀਂ ਖਾਂਦਾ, ਸ਼ੇਰ ਤਾਂ ਮਾਂਸ ਹੀ ਖਾਂਦਾ ਜਦ ਵੀ ਖਾਂਦਾ। ਆਪ ਕਹਿਣ ਲੱਗੇ, ਕਹਿੰਦੇ ਦੋਸਤੋ ਮੇਰਾ ਸ਼ੇਰ ਭੇਡ ਬੱਕਰੀ ਦਾ ਮਾਂਸ ਨਹੀਂ ਖਾਂਦਾ, ਮੇਰਾ ਸ਼ੇਰ ਤਾਂ ਆਦਮ ਦਾ ਮਾਂਸ ਖਾਂਦਾ, ਬੰਦੇ ਦਾ ਮਾਂਸ ਖਾਂਦਾ।
ਆਹਾ।
ਜੇ ਤੁਹਾਨੂੰ ਮਨਜ਼ੂਰ ਹੈ ਤਾਂ ਲੈ ਚੱਲੋ ਸਾਨੂੰ ਨਗਰੀ ਦੇ ਵਿੱਚ।
ਹਜ਼ੂਰ ਸਾਰੇ ਮੁਰੀਦਾਂ ਤੋਂ ਇਹ ਗੱਲ ਗਵਾਰਾ ਨਾ ਹੋਈ, ਕੋਈ ਇੱਧਰਲੇ ਪਾਸੇ ਕੋਈ ਉੱਧਰਲੇ ਪਾਸੇ, ਹੌਲੀ ਹੌਲੀ ਸਾਰੇ ਹੀ ਸਿਰਕ ਗਏ। ਜਦ ਸਾਰੇ ਚਲੇ ਗਏ, ਖਵਾਜਾ ਜੀ ਇਕੱਲੇ ਹੀ ਖੜੇ ਰਹਿ ਗਏ। ਉਸ ਨਗਰੀ ਦੇ ਵਿੱਚ ਇੱਕ ਆਪ ਦਾ ਮੁਰੀਦ ਜਿਹਦਾ ਨਾਮ ਥਾ ਨਾਦਰ ਅਲੀ। ਨਾਦਰ ਆਪਣੇ ਦੇ ਪੁੱਤ ਨੂੰ ਉਹੀ ਦਿਨ ਆਪਣੇ ਪੁੱਤ ਨੂੰ ਵਿਆਹੁਣ ਵਾਸਤੇ ਸ਼ਹਿਰ ਨਗਰੀ ਤੋਂ ਬਾਹਰ ਗਿਆ। ਸ਼ਾਮ ਦਾ ਟਾਈਮ ਹੋ ਗਿਆ ਖਵਾਜਾ ਜੀ ਨੂੰ ਖੜਿਆਂ ਨੂੰ। ਜਦ ਖੜਿਆਂ ਨੂੰ ਸ਼ਾਮ ਪੈ ਗਈ, ਉਸ ਵੇਲੇ ਨਾਦਰ ਦਾ ਵੀ ਵਿਆਹ ਕੇ ਆਪਣੇ ਪੁੱਤ ਨੂੰ ਵਾਪਸ ਆ ਰਿਹਾ।
ਬਾਬਾ।
ਜਦ ਨਾਦਰ ਆਪਣੇ ਪੁੱਤ ਨੂੰ ਵਿਆਹ ਕੇ ਵਾਪਸ ਆਇਆ ਤਾਂ ਨਗਰੀ ਦੇ ਵਿੱਚ ਵੜਦੇ ਨੂੰ ਹੀ ਪਤਾ ਲੱਗਾ ਕਿ ਖਵਾਜਾ ਮੋਇਨੁੱਦੀਨ ਚਿਸ਼ਤੀ ਆਏ ਨੇ। ਆਪਣੇ ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ, ਸੰਗੀ ਸਾਕੀਆਂ ਨੂੰ ਕਹਿ ਦਿੱਤਾ, ਕਹਿੰਦਾ ਦੋਸਤੋ ਤੁਸੀਂ ਚਲੋ ਘਰ ਨੂੰ, ਮੈਂ ਆਪਣੇ ਪੀਰ ਨੂੰ, ਆਪਣੇ ਗੁਰੂ ਨੂੰ ਨਾਲ ਲੈ ਕੇ ਆਉਣਾ ਘਰ ਨੂੰ। ਜਾ ਕੇ ਸਲਾਮ ਦੁਆ ਕੀਤੀ। ਸਲਾਮ ਦੁਆ ਕਰਨ ਤੋਂ ਬਾਅਦ ਆਪ ਖਵਾਜਾ ਜੀ ਕਹਿਣ ਲੱਗੇ, ਕਹਿੰਦੇ ਨਾਦਰਾ ਸਾਰੇ ਮੁਰੀਦ ਆ ਗਏ, ਤੂੰ ਕਿੱਥੇ ਰਿਹਾ?
ਆਹਾ।
ਉਸ ਵੇਲੇ Nadir Ali ਕਹਿਣ ਲੱਗਾ ਕਿ ਸਰਕਾਰ ਮੈਂ ਅੱਜ ਤੁਹਾਡਾ ਪੁੱਤ ਵਿਆਹ ਕੇ ਲੈ ਕੇ ਆਇਆ, ਐਦੂ ਵੱਡੀ ਖੁਸ਼ੀ ਮੈਨੂੰ ਕੋਈ ਨਹੀਂ। ਇੱਕ ਤਾਂ ਮੈਂ ਆਪਣਾ ਪੁੱਤ ਵਿਆਹ ਲਿਆ, ਇੱਕ ਮੇਰੇ ਗੁਰੂ ਦੀ ਜ਼ਾਤ ਮੇਰੀ ਨਗਰੀ ਦੇ ਵਿੱਚ ਆ ਗਈ, ਮੇਰੇ ਘਰ ਦੇ ਵਿੱਚ ਆ ਗਈ, ਮੈਨੂੰ ਹੋਰ ਕੀ ਚਾਹੀਦਾ।
ਆਹਾ।
ਚਲੋ ਖਵਾਜਾ ਜੀ ਘਰ ਨੂੰ ਚਲੋ, ਚੱਲ ਕੇ ਦਾਵਤ ਕਰੋ, ਦਾਵਤ ਮਨਜ਼ੂਰ ਕਰੋ, ਖਾਣਾ ਦਾਣਾ ਖਾਓ। ਆਪ ਕਹਿਣ ਲੱਗੇ, ਕਹਿੰਦੇ ਨਾਦਰਾ ਪਰ ਇੱਕ ਗੱਲ ਹੈ, ਤੇਰੇ ਪੀਰ ਭਾਈ ਵੀ ਪਹਿਲਾਂ ਇੱਥੇ ਆ ਕੇ ਗਏ ਨੇ, ਸਾਡੇ ਨਾਲ ਸਾਡਾ ਸ਼ੇਰ ਆਇਆ ਹੈ, ਸ਼ੇਰ ਦੀ ਖੁਰਾਕ ਹੈ ਉਹ ਵੀ ਪੂਰੀ ਕਰਨੀ ਪਊ, ਅਸੀਂ ਤੇਰੇ ਨਾਲ ਤਾਂ ਚੱਲਾਂਗੇ। ਨਾਦਰ ਕਹਿਣ ਲੱਗਾ ਕਿ ਕੋਈ ਗੱਲ ਨਹੀਂ ਖਵਾਜਾ ਜੀ, ਭੇਡ ਬੱਕਰੀ ਦਾ ਇੰਤਜ਼ਾਮ ਮੈਂ ਕਰ ਦਿਊਂਗਾ। ਉਹ ਕਹਿਣ ਲੱਗੇ ਨਾਦਰਾ ਮੇਰਾ ਭੇਡ ਬੱਕਰੀ ਦਾ ਮਾਸ ਨਹੀਂ ਖਾਂਦਾ ਮੇਰਾ ਸ਼ੇਰ, ਮੇਰਾ ਸ਼ੇਰ ਤਾਂ ਆਦਮ ਦਾ ਮਾਸ ਖਾਂਦਾ, ਬੰਦੇ ਦਾ ਮਾਸ।
ਓਹੋ।
ਉਹ ਨਾਦਰ ਨੇ ਬੇਸਖਤਾ ਹੀ ਕਹਿ ਦਿੱਤਾ, ਕਹਿੰਦਾ ਕੋਈ ਗੱਲ ਨਹੀਂ ਖਵਾਜਾ ਜੀ, ਉਹ ਵੀ ਇੰਤਜ਼ਾਮ ਹੋ ਜਾਊਗਾ, ਤੁਸੀਂ ਆ ਜਾਓ।
ਆਹਾ।
ਜਦ ਇੰਨੀ ਗੱਲ ਕਹਿਤੀ, ਉਹ ਵੈਸੇ ਹੀ ਕਹਿਤੀ ਕਿ ਉਹ ਵੀ ਇੰਤਜ਼ਾਮ ਹੋ ਜਾਊਗਾ, ਤੁਸੀਂ ਆ ਜਾਓ। ਉਸ ਵੇਲੇ ਆਪ ਖਵਾਜਾ ਜੀ ਨੇ ਫੇਰ ਠਣਕਾ ਕੇ ਪੁੱਛਿਆ, ਕਹਿੰਦੇ ਨਾਦਰਾ ਵਾਦਾ ਯਾਦ ਹੈ? ਕਿ ਜੀ ਹਾਂ ਯਾਦ ਹੈ, ਆ ਜਾਓ ਤੁਸੀਂ ਘਰ ਨੂੰ ਆ ਜਾਓ। ਉਸ ਵੇਲੇ ਲੈ ਕੇ ਗੁਰੂ ਦੀ ਜ਼ਾਤ ਨੂੰ ਘਰੇ ਚਲਿਆ ਜਾਂਦਾ ਹੈ। ਘਰੇ ਜਾ ਕੇ ਹੱਥ ਬੰਨ ਕੇ ਕਿਹਾ ਕਿ ਖਵਾਜਾ ਜੀ ਕੀ ਲੈ ਕੇ ਆਵਾਂ ਖਾਣ ਲਈ ਪੀਣ ਲਈ? ਕਹਿੰਦੇ ਨਾਦਰਾ ਅਸੀਂ ਉਹਨਾਂ ਚਿਰ ਕੁਝ ਨਹੀਂ ਖਾਣਾ ਪੀਣਾ ਜਿੰਨਾ ਚਿਰ ਸਾਡਾ ਸ਼ੇਰ ਨਾ ਕੁਝ ਖਾ ਲਵੇ।
ਆਹਾ।
ਇਮਤਿਹਾਨ ਦਾ ਵਕਤ, ਇਮਤਿਹਾਨ ਲੈ ਰਹੀ ਸੀ ਗੁਰੂ ਦੀ ਜ਼ਾਤ। ਉਸ ਵੇਲੇ ਨਾਦਰ ਕਹਿਣ ਲੱਗਿਆ, ਕਹਿੰਦਾ ਖਵਾਜਾ ਜੀ ਮੈਂ ਕਿਸੇ ਦੀ ਜ਼ਿੰਮੇਵਾਰੀ ਤਾਂ ਨਹੀਂ ਲੈਂਦਾ, ਘਰ ਦੇ ਵਿੱਚ ਇੱਕ ਮੈਂ ਆ ਔਰ ਇੱਕ ਮੇਰਾ ਪੁੱਤ ਹੈ, ਦੋਨਾਂ ਦੇ ਵਿੱਚੋਂ ਜਿਹਨੂੰ ਚਾਹੇ ਉਹਨੂੰ ਸ਼ੇਰ ਦੇ ਅੱਗੇ ਕਰ ਦਿਓ, ਬਸ ਹੋਰ ਤਾਂ ਮੈਂ ਕੁਝ ਨਹੀਂ ਕਹਿੰਦਾ।
ਓਏ ਹੋਏ।
ਆਪ ਕਹਿਣ ਲੱਗੇ ਖਵਾਜਾ ਜੀ, ਕਹਿੰਦੇ ਨਾਦਰਾ ਫਿਰ ਐਦਾਂ ਕਰ, ਨਵੇਂ ਮੁੰਡੇ ਨੂੰ ਹੀ ਮੂਹਰੇ ਕਰ ਦੇ, ਆਪਣੇ ਬੇਟੇ ਨੂੰ ਹੀ ਕਰ ਦੇ। ਮਹਿੰਦੀਆਂ ਸੁਹਾਨੇ ਹੱਥਾਂ ਦੇ ਵਿੱਚ ਲੱਗੀਆਂ ਹੋਈਆਂ ਨੇ, ਸੁਹਾਨੀਆਂ ਸੂਹੀਆਂ ਮਹਿੰਦੀਆਂ ਪਕੜ ਕੇ ਆਪਣੇ ਪੁੱਤ ਨੂੰ ਸ਼ੇਰ ਦੇ ਪਿੰਜਰੇ ਵਿੱਚ ਧੱਕਾ ਦੇ ਦਿੱਤਾ ਨਾਦਰ ਨੇ, ਔਰ ਅੰਦਰ ਆ ਕੇ ਉੱਚੀ ਉੱਚੀ ਧਾਹਾਂ ਮਾਰਨ ਲੱਗ ਗਿਆ।
ਜਦ ਧਾਹਾਂ ਮਾਰਦਾ, ਚੀਖਾਂ ਮਾਰਦਾ, ਉਸ ਵੇਲੇ ਨਾਦਰ ਦੇ ਘਰ ਵਾਲੀ ਕਹਿੰਦੀ ਹੈ, ਕਹਿੰਦੀ ਨਾਦਰਾ ਇੱਥੇ ਪਿਆ ਹੀ ਰੋਈ ਜਾਨਾ, ਜਾ ਕੇ ਦੇਖ ਲੈ ਸ਼ੇਰ ਨੇ ਜੇ ਕੋਈ ਪੁੱਤ ਦੀ ਲੱਤ ਬਾਂਹ ਛੱਡੀ ਹੈ ਤਾਂ ਉਹ ਆਪਾਂ ਆਪਣੇ ਵਿਹੜੇ ਵਿੱਚ ਦਫਨਾ ਦੇਵਾਂਗੇ, ਨਾਲੇ ਪੁੱਤ ਦੀ ਯਾਦ ਮਨਾ ਲਿਆ ਕਰਾਂਗੇ, ਨਾਲੇ ਖਵਾਜਾ ਜੀ ਦਾ ਦਿਨ ਮਨਾ ਲਿਆ ਕਰਾਂਗੇ।
ਹਾਏ ਹਾਏ।
ਉਸ ਵੇਲੇ ਕਹੇ ਘਰਵਾਲੀ ਦੇ, ਨਾਦਰ ਜਦ ਪਿੰਜਰੇ ਵੱਲ ਜਾਂਦਾ ਹੈ, ਦੇਖਦਾ ਕੀ ਹੈ, ਮੁੰਡੇ ਦੀ ਢੂਹ ਤਾਂ ਪਿੰਜਰੇ ਦੇ ਨਾਲ ਲੱਗੀ ਹੋਈ ਹੈ ਨਾਦਰ ਦੇ ਬੱਚੇ ਦੀ, ਔਰ ਸ਼ੇਰ ਉਹਦੇ ਪੈਰ ਚੁੰਮ ਰਿਹਾ, ਪੈਰ ਚੱਟ ਰਿਹਾ,
ਆਹਾ।
ਕਦਮ ਬੋਸੀ ਕਰ ਰਿਹਾ, ਕਦਮਾਂ ਦੇ ਵਿੱਚ ਡਿੱਗਿਆ ਬੈਠਾ ਸ਼ੇਰ। ਉਸ ਵੇਲੇ ਭੱਜ ਕੇ ਖਵਾਜਾ ਜੀ ਕੋਲ ਗਿਆ ਨਾਦਰ, ਕਹਿੰਦਾ ਖਵਾਜਾ ਜੀ ਮੈਂ ਤਾਂ ਆਪਣਾ ਪੁੱਤ ਹਵਾਲੇ ਕਰ ਦਿੱਤਾ ਸੀ, ਪਰ ਸ਼ੇਰ ਤਾਂ ਖਾਂਦਾ ਨਹੀਂ ਉਹਨੂੰ। ਉਸ ਵੇਲੇ ਖਵਾਜਾ ਜੀ ਆਏ ਸ਼ੇਰ ਦੇ ਕੋਲੇ, ਸ਼ੇਰ ਨਾਲ ਗੱਲਬਾਤ ਕੀਤੀ, ਸ਼ੇਰ ਨੂੰ ਜ਼ੁਬਾਨ ਅਤਾ ਹੋਈ ਖੁਦਾਵੰਦੇ ਆਲਮ ਵੱਲੋਂ। ਕਹਿੰਦੇ ਕਿਉਂ ਸ਼ੇਰ, ਤੈਨੂੰ ਅਸੀਂ ਤੇਰੀ ਖੁਰਾਕ ਦੇ ਦਿੱਤੀ, ਤੂੰ ਕਿਉਂ ਨਹੀਂ ਖਾਂਦਾ? ਉਸ ਵੇਲੇ ਸ਼ੇਰ ਬੋਲਿਆ, ਕਹਿੰਦਾ ਖਵਾਜਾ ਜੀ ਖਾਵਾਂ ਕਿਵੇਂ, ਜਦ ਮੈਂ ਇਹਦੇ ਤੇ ਦਹਾੜ ਮਾਰਦਾ ਭੱਜ ਕੇ ਇਹਦੇ ਵੱਲ ਨੂੰ ਜਾਣਾ, ਤੁਸੀਂ ਅੱਗੇ ਆ ਕੇ ਖੜ ਜਾਂਦੇ ਹੋ, ਤੁਸੀਂ ਨਹੀਂ ਖਾਣ ਦਿੰਦੇ, ਤੁਸੀਂ ਅੱਗੇ ਆ ਕੇ ਖੜ ਜਾਂਦੇ ਹੋ।
ਆਹਾ।
ਉਸ ਵੇਲੇ ਮੇਰੇ ਤੋਂ ਖਾਧਾ ਨਹੀਂ ਜਾਂਦਾ। ਉਸ ਵੇਲੇ ਨਾਦਰ ਔਰ ਨਾਦਰ ਦੇ ਘਰ ਵਾਲੀ ਸਾਰਾ ਟੱਬਰ ਇੱਕੋ ਹੀ ਗੱਲ ਕਹਿੰਦਾ ਕੀ, ਮੁਰਸ਼ਿਦ ਦੇ ਦਰ ਤੇ ਬਹਿ ਜਾ, ਮੁਰਸ਼ਿਦ
ਮੁਰਸ਼ਿਦ ਦੇ ਦਰ ਤੇ ਬਹਿ ਜਾ,
ਕਿਧਰੇ ਤੂੰ ਜਾਵੀਂ ਨਾ,
ਮੁਰਸ਼ਿਦ ਦੇ ਦਰ ਤੇ ਬਹਿ ਜਾ, ਕਿਧਰੇ ਤੂੰ ਜਾਵੀਂ ਨਾ। ਮੁਰਸ਼ਿਦ ਦੇ ਦਰ ਤੇ ਬਹਿ ਜਾ, ਕਿਧਰੇ ਤੂੰ ਜਾਵੀਂ ਨਾ। ਮੁਰਸ਼ਿਦ ਦੇ ਦਰ ਤੇ ਬਹਿ ਜਾ, ਕਿਧਰੇ ਤੂੰ ਜਾਵੀਂ ਨਾ। ਮੁਰਸ਼ਿਦ ਦੇ ਦਰ ਤੇ ਬਹਿ ਜਾ, ਕਿਧਰੇ ਤੂੰ ਜਾਵੀਂ ਨਾ।
ਖਵਾਜਾ ਦੇ ਦਰ ਤੇ ਬਹਿ ਜਾ,
ਕਿਧਰੇ ਤੂੰ ਜਾਵੀਂ ਨਾ।
ਖਵਾਜਾ ਦੇ ਦਰ ਤੇ ਬਹਿ ਜਾ,
ਕਿਧਰੇ ਤੂੰ ਜਾਵੀਂ ਨਾ। ਖਵਾਜਾ ਦੇ ਦਰ ਤੇ ਬਹਿ ਜਾ, ਕਿਧਰੇ ਤੂੰ ਜਾਵੀਂ ਨਾ। ਖਵਾਜਾ ਦੇ ਦਰ ਤੇ ਬਹਿ ਜਾ, ਕਿਧਰੇ ਤੂੰ ਜਾਵੀਂ ਨਾ। ਖਵਾਜਾ ਦੇ ਦਰ ਤੇ ਬਹਿ ਜਾ, ਕਿਧਰੇ ਤੂੰ ਜਾਵੀਂ ਨਾ।
ਖਵਾਜਾ ਦੇ ਦਰ ਤੇ ਬਹਿ ਜਾ, ਕਿਧਰੇ ਤੂੰ ਜਾਵੀਂ ਨਾ। ਮੁਰਸ਼ਿਦ ਦੇ
ਦਰ ਤੇ ਬਹਿ ਜਾ, ਕਿਧਰੇ ਤੂੰ ਜਾਵੀਂ ਨਾ।
ਮੁਰਸ਼ਿਦ ਦੇ ਦਰ ਤੇ
ਬਹਿ ਜਾ, ਕਿਧਰੇ ਤੂੰ ਜਾਵੀਂ ਨਾ।
ਮੁਰਸ਼ਿਦ ਦੇ ਦਰ
ਤੇ ਬਹਿ ਜਾ, ਕਿਧਰੇ ਤੂੰ ਜਾਵੀਂ ਨਾ।
ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ, ਮੁਰਸ਼ਿਦ ਤੈਨੂੰ ਡੁੱਬਣ ਮੁਰਸ਼ਿਦ ਤੈਨੂੰ ਡੁੱਬਣ ਯਾਰਾ ਘਬਰਾਵੀਂ ਨਾ, ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ, ਯਾਰਾ ਘਬਰਾਵੀਂ ਨਾ, ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ,
ਨਹੀਂ ਦਿੰਦੇ, ਨਹੀਂ ਦਿੰਦੇ, ਯਾਰਾ ਘਬਰਾਵੀਂ ਨਾ,
ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ,
ਯਾਰਾ ਘਬਰਾਵੀਂ ਨਾ,
ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ,
ਯਾਰਾ ਘਬਰਾਵੀਂ ਨਾ,
ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ,
ਯਾਰਾ ਘਬਰਾਵੀਂ ਨਾ, ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ, ਯਾਰਾ ਘਬਰਾਵੀਂ ਨਾ, ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ, ਯਾਰਾ ਘਬਰਾਵੀਂ ਨਾ।
ਮੁਰਸ਼ਿਦ ਦੇ ਦਰ ਤੇ ਬਹਿ ਤੂੰ ਜਾਵੀਂ ਨਾ।
ਜਾ, ਮੁਰਸ਼ਦ ਦੇ ਦਰ ਤੇ ਬਹਿ ਜਾ, ਕਿਧਰੇ ਤੂੰ ਜਾਵੀਂ ਨਾ।
ਮੁਰਸ਼ਿਦ ਦੇ ਦਰ ਤੇ
ਬਹਿ ਜਾ, ਕਿਧਰੇ ਤੂੰ ਜਾਵੀਂ ਨਾ।
ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ,
ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ,
ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ, ਯਾਰਾ ਘਬਰਾਵੀਂ ਨਾ। ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ, ਯਾਰਾ ਘਬਰਾਵੀਂ ਨਾ।
ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ,
ਯਾਰਾ ਘਬਰਾਵੀਂ ਨਾ।
ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ,
ਯਾਰਾ ਘਬਰਾਵੀਂ ਨਾ।
ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ, ਨਾ।
ਯਾਰਾ ਘਬਰਾਵੀਂ
ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ,
ਯਾਰਾ ਘਬਰਾਵੀਂ ਨਾ।
ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ,
ਯਾਰਾ ਘਬਰਾਵੀਂ ਨਾ।
ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ, ਘਬਰਾਵੀਂ ਨਾ।
ਯਾਰਾ ਏ ਮੁਰਸ਼ਿਦ ਦੇ ਦਰਵਾਜ਼ੇ ਉੱਤੇ ਮੋਹਕਮ ਲਾਈਏ ਝੋਕਾ।
ਮੁਰਸ਼ਿਦ ਦੇ ਦਰਵਾਜ਼ੇ ਉੱਤੇ ਮੋਹਕਮ ਲਾਈਏ ਝੋਕਾ।
ਮੁਰਸ਼ਿਦ ਦੇ ਦਰਵਾਜ਼ੇ ਉੱਤੇ
ਲਾਈਏ ਝੋਕਾ। ਮੁਰਸ਼ਿਦ ਦੇ ਦਰਵਾਜ਼ੇ ਉੱਤੇ ਮੋਹਕਮ ਲਾਈਏ ਝੋਕਾ। ਮੁਰਸ਼ਿਦ ਦੇ ਦਰਵਾਜ਼ੇ ਉੱਤੇ ਮੋਹਕਮ ਲਾਈਏ ਝੋਕਾ।
ਨਵੇਂ ਨਵੇਂ ਨਾ ਯਾਰ ਬਣਾਈਏ,
ਨਵੇਂ ਨਵੇਂ ਨਾ ਯਾਰ ਬਣਾਈਏ,
ਏ ਨਵੇਂ ਨਵੇਂ ਨਾ
ਯਾਰ ਬਣਾਈਏ।
ਵਾ ਕਮੀਨਿਆਂ ਲੋਕੋ, ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ।
ਯਾਰਾ ਘਬਰਾਵੀਂ ਨਾ। ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ, ਯਾਰਾ ਘਬਰਾਵੀਂ ਨਾ। ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ, ਯਾਰਾ ਘਬਰਾਵੀਂ ਨਾ।
ਖਾਜਾ ਤੈਨੂੰ ਡੁੱਬਣ ਨਹੀਂ ਦਿੰਦੇ,
ਯਾਰਾ ਘਬਰਾਵੀਂ ਨਾ।
ਖਾਜਾ ਤੈਨੂੰ ਡੁੱਬਣ ਨਹੀਂ ਦਿੰਦੇ,
ਯਾਰਾ ਘਬਰਾਵੀਂ ਨਾ।
ਖਾਜਾ ਤੈਨੂੰ ਡੁੱਬਣ ਨਹੀਂ ਦਿੰਦੇ,
ਯਾਰਾ ਘਬਰਾਵੀਂ ਨਾ। ਖਾਜਾ ਤੈਨੂੰ ਡੁੱਬਣ ਨਹੀਂ ਦਿੰਦੇ,
ਯਾਰਾ ਘਬਰਾਵੀਂ ਨਾ।
ਆਜਾ ਪੀਰਾਂ ਦੇ ਦੁਆਰੇ, ਦੁੱਖ ਟੁੱਟ ਜਾਣ ਸਾਰੇ।
ਆਜਾ ਪੀਰਾਂ ਦੇ ਦੁਆਰੇ, ਦੁੱਖ ਟੁੱਟ ਜਾਣ ਸਾਰੇ।
ਆਜਾ ਪੀਰਾਂ ਦੇ ਦੁਆਰੇ,
ਦੁੱਖ ਟੁੱਟ ਜਾਣ ਸਾਰੇ।
ਰੱਖ ਤਕਵਾ ਪੀਰਾਂ ਦਾ, ਰੱਖ ਤੱਕ ਪੀਰਾਂ ਦਾ, ਰੱਖ ਤਕਵਾ ਪੀਰਾਂ ਦਾ, ਇਹ ਤਾਂ ਡੁੱਬੀਆਂ ਨੂੰ ਤਾਰੇ। ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ, ਯਾਰਾ ਘਬਰਾਵੀਂ ਨਾ।
ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ, ਯਾਰਾ ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ, ਯਾਰਾ ਘਬਰਾਵੀਂ ਨਾ।
ਘਬਰਾਵੀਂ ਨਾ।
ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ, ਯਾਰਾ ਘਬਰਾਵੀਂ ਨਾ।
ਤਾਰੇ ਤਾਰੇ ਦਰ ਦਰ ਜਾਂਦੇ, ਗਾਫਿਲ ਗੋਤੇ
ਖਾਂਦੇ।
ਤਾਰੇ ਤਾਰੇ ਦਰ ਦਰ ਜਾਂਦੇ, ਗਾਫਿਲ ਗੋਤੇ ਖਾਂਦੇ।
ਤਾਰੇ ਤਾਰੇ ਦਰ ਦਰ ਜਾਂਦੇ,
ਗਾਫਿਲ ਗੋਤੇ ਖਾਂਦੇ।
ਕਸਮ ਖੁਦਾ
ਦੀ ਡੁੱਬਣ ਕਸਮ ਖੁਦਾ ਦੀ ਡੁੱਬਣ ਨਹੀਂ ਦੇ ਦੇ,
ਨਹੀਂ ਦੇ ਦੇ,
ਕਸਮ ਖੁਦਾ
ਦੀ ਡੁੱਬਣ ਨਹੀਂ ਦੇ ਦੇ।
ਏ ਕਾਮਲ ਪੀਰ ਜਿਨ੍ਹਾਂ ਦੇ,
ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ, ਯਾਰਾ ਘਬਰਾਵੀਂ
ਨਾ। ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ, ਯਾਰਾ ਘਬਰਾਵੀਂ ਨਾ। ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ, ਯਾਰਾ ਘਬਰਾਵੀਂ ਨਾ। ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ,
ਯਾਰਾ ਘਬਰਾਵੀਂ ਨਾ।
ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ,
ਯਾਰਾ ਘਬਰਾਵੀਂ ਨਾ।
ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ, ਯਾਰਾ ਘਬਰਾਵੀਂ
ਨਾ।
ਏ ਮੁਰਸ਼ਿਦ ਦੇ ਦਰ ਤੇ ਬਹਿ ਜਾ, ਕਿਧਰੇ ਤੂੰ ਜਾਵੀਂ ਨਾ।
ਮੁਰਸ਼ਿਦ ਦੇ ਦਰ ਤੇ ਬਹਿ ਜਾ, ਕਿਧਰੇ ਤੂੰ ਜਾਵੀਂ ਨਾ।
ਮੁਰਸ਼ਿਦ ਦੇ ਦਰ ਤੇ ਬਹਿ ਜਾ,
ਕਿਧਰੇ ਤੂੰ ਜਾਵੀਂ ਨਾ।
ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ, ਮੁਰਸ਼ਿਦ ਤੈਨੂੰ ਡੁੱਬਣ ਓਏ ਮੁਰਸ਼ਿਦ ਤੈਨੂੰ ਡੁੱਬਣ ਨਹੀਂ ਯਾਰਾ ਘਬਰਾਵੀਂ ਨਾ।
ਨਹੀਂ ਦਿੰਦੇ, ਦਿੰਦੇ,
ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ,
ਯਾਰਾ ਘਬਰਾਵੀਂ ਨਾ। ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ, ਯਾਰਾ ਘਬਰਾਵੀਂ ਨਾ। ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ, ਯਾਰਾ ਘਬਰਾਵੀਂ ਨਾ।
ਨਜ਼ਰ ਮਿਹਰ ਦੀ ਮੁਰਸ਼ਿਦ ਜਿਹਦੇ ਵੱਲ ਮਾਰਦਾ,
ਨਜ਼ਰ ਮਿਹਰ ਦੀ ਮੁਰਸ਼ਿਦ ਜਿਹਦੇ ਵੱਲ ਮਾਰਦਾ,
ਨਜ਼ਰ ਮਿਹਰ ਦੀ ਮੁਰਸ਼ਿਦ ਜਿਹਦੇ ਵੱਲ ਮਾਰਦਾ,
ਮਿਹਰ ਦੀ ਮੁਰਸ਼ਿਦ
ਜਿਹਦੇ ਵੱਲ ਮਾਰਦਾ,
ਕੱਖਾਂ ਦੇ ਲੱਖ ਉਹਦੇ ਕੰਮ ਵੀ ਸਵਾਰਦਾ,
ਲੱਖਾਂ ਦੇ ਲੱਖ ਉਹਦੇ
ਕੰਮ ਵੀ ਸਵਾਰਦਾ,
ਕੱਖਾਂ ਦੇ ਲੱਖ ਉਹਦੇ
ਕੰਮ ਵੀ ਸਵਾਰਦਾ,
ਲੱਖਾਂ ਦੇ ਲੱਖ ਉਹਦੇ ਕੰਮ ਵੀ ਸਵਾਰਦਾ।
ਪੱਲਾ ਤੂੰ ਕਿਸੇ ਦੇ ਦਰ ਤੇ, ਪੱਲਾ ਤੂੰ ਪੱਲਾ ਤੂੰ ਕਿਸੇ ਦੇ ਦਰ ਤੇ ਜਾ ਕੇ ਫੈਲਾਵੀਂ ਨਾ।
ਕਿਸੇ ਦੇ ਦਰ ਤੇ,
ਪੱਲਾ ਤੂੰ ਕਿਸੇ ਦੇ ਦਰ ਤੇ
ਜਾ ਕੇ ਫੈਲਾਵੀਂ ਨਾ।
ਪੱਲਾ ਤੂੰ ਕਿਸੇ ਦੇ ਦਰ ਤੇ
ਜਾ ਕੇ ਫੈਲਾਵੀਂ ਨਾ। ਪੱਲਾ ਤੂੰ ਕਿਸੇ ਦੇ ਦਰ ਤੇ ਜਾ ਕੇ ਫੈਲਾਵੀਂ ਨਾ।
ਪੱਲਾ ਤੂੰ ਕਿਸੇ ਦੇ ਦਰ ਤੇ
ਜਾ ਕੇ ਫੈਲਾਵੀਂ ਨਾ।
ਇਹ ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ,
ਯਾਰਾ ਘਬਰਾਵੀਂ ਨਾ।
ਇਹ ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ, ਯਾਰਾ ਘਬਰਾਵੀਂ ਨਾ।
ਆਪਣਾ ਤੂੰ ਸਭ ਕੁਝ ਮੁਰਸ਼ਿਦ ਨੂੰ ਮੰਨ ਲੈ,
ਆਪਣਾ ਤੂੰ ਸਭ ਕੁਝ ਮੁਰਸ਼ਿਦ ਨੂੰ ਮੰਨ ਲੈ,
ਆਪਣਾ ਤੂੰ ਸਭ ਕੁਝ
ਮੁਰਸ਼ਿਦ ਨੂੰ ਮੰਨ ਲੈ,
ਆਪਣਾ ਤੂੰ ਸਭ ਕੁਝ ਮੁਰਸ਼ਿਦ ਨੂੰ ਮੰਨ ਲੈ।
ਮੁਰਸ਼ਿਦ ਦੇ ਪਿਆਰ ਵਾਲੀ ਡੋਰੀ ਤੂੰ ਬੰਨ ਲੈ,
ਮੁਰਸ਼ਿਦ ਦੇ ਪਿਆਰ ਵਾਲੀ ਡੋਰੀ ਤੂੰ ਬੰਨ ਲੈ, ਮੁਰਸ਼ਿਦ ਦੇ ਪਿਆਰ ਵਾਲੀ
ਤੂੰ ਬੰਨ ਲੈ।
ਜ਼ਿੰਦਗੀ ਨਿਮਾਣੀ ਐਵੇਂ, ਜ਼ਿੰਦਗੀ ਨਿਮਾਣੀ ਐਵੇਂ, ਚੱਕਰਾਂ ਚ ਪਾਵੀਂ ਨਾ। ਜ਼ਿੰਦਗੀ ਨਿਮਾਣੀ ਐਵੇਂ, ਚੱਕਰਾਂ ਚ ਮੁਰਸ਼ਿਦ ਤੈਨੂੰ ਡੁੱਬਣ ਨਹੀਂ ਦਿੰਦੇ,
ਪਾਵੀਂ ਨਾ।
ਯਾਰਾ ਘਬਰਾਵੀਂ ਨਾ।
ਮੁਰਸ਼ਿਦ ਤੈਨੂੰ ਡੁੱਬਣ ਯਾਰਾ ਘਬਰਾਵੀਂ ਨਾ। ਮਿਹਰਬਾਨੀ ਜੀ, ਤਾੜੀ ਲਾ ਦਿਓ ਪਲੀਜ਼। ਵਾਹ ਜੀ ਵਾਹ। ਲਓ ਜੀ ਸੰਸਰ ਸਾਹਿਬ, ਮਿਹਰਬਾਨੀ।